ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਨਿਊ ਸਾਖੀ ਲੈ ਕੇ ਆਏ ਹਾਂ ਗੁਰੂ ਨਾਨਕ ਮਹਾਰਾਜ ਜੀ ਦੀ। ਸਾਰਿਆਂ ਨੂੰ ਪਤਾ ਹੈ ਕਿ ਪੰਜਾ ਸਾਹਿਬ ਦੀ ਵੀ ਇੱਕ ਬਹੁਤ ਮਹੱਤਵਪੂਰਨ ਸਾਖੀ ਹੈ, ਕਹਾਣੀ ਹੈ, ਇਤਿਹਾਸ ਹੈ। ਤੇ ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਾਂਗੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਵਲੀ ਕੰਧਾਰੀ। ਇਹ ਸਾਖੀ ਪਾਕਿਸਤਾਨ ਦੇ ਇਲਾਕੇ ਹਸਨ ਅਬਦਾਲ ਨਾਲ ਸੰਬੰਧਿਤ ਹੈ, ਜਿੱਥੇ ਅੱਜ ਗੁਰਦੁਆਰਾ ਪੰਜਾ ਸਾਹਿਬ ਸਥਿਤ ਹੈ। ਉਸ ਇਲਾਕੇ ਵਿੱਚ ਇੱਕ ਫਕੀਰ ਰਹਿੰਦਾ ਸੀ, ਜਿਸ ਦਾ ਨਾਮ ਵਲੀ ਕੰਧਾਰੀ ਸੀ। ਉਹ ਪਹਾੜੀ ਉੱਤੇ ਰਹਿੰਦਾ ਸੀ ਅਤੇ ਆਪਣੇ ਆਪ ਨੂੰ ਬਹੁਤ ਵੱਡਾ ਸੰਤ ਸਮਝਦਾ ਸੀ। ਪਹਾੜੀ ਤੋਂ ਹੇਠਾਂ ਪਿੰਡ ਵਾਲੇ ਲੋਕ ਪਾਣੀ ਲਈ ਉਸਦੇ ਕੋਲ ਆਉਂਦੇ ਸਨ। ਇੱਕ ਵਾਰ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਉਸ ਪਿੰਡ ਵਿੱਚ ਪਹੁੰਚੇ। ਭਾਈ ਮਰਦਾਨਾ ਜੀ ਨੂੰ ਬਹੁਤ ਪਿਆਸ ਲੱਗੀ। ਗੁਰੂ ਜੀ ਨੇ ਕਿਹਾ, "ਮਰਦਾਨਿਆ, ਇਸ ਜਗ੍ਹਾ ਤੇ ਪਾਣੀ ਆਪ ਹੀ ਆਵੇਗਾ।" ਗੁਰੂ ਜੀ ਨੇ ਜ਼ਮੀਨ ਤੇ ਬੈਠ ਕੇ ਨਾਮ ਜਪਿਆ। ਕੁਝ ਸਮੇਂ ਬਾਅਦ ਜ਼ਮੀਨ ਵਿੱਚੋਂ ਮਿੱਠਾ ਪਾਣੀ ਨਿਕਲ ਆਇਆ। ਵਲੀ ਕੰਧਾਰੀ ਦਾ ਹੰਕਾਰ। ਜਦੋਂ ਵਲੀ ਕੰਧਾਰੀ ਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਲੋਕ ਹੁਣ ਉਸਦੇ ਕੋਲ ਨਹੀਂ, ਗੁਰੂ ਨਾਨਕ ਦੇਵ ਜੀ ਕੋਲ ਆ ਰਹੇ ਹਨ, ਤਾਂ ਉਸ ਨੂੰ ਗੁੱਸਾ ਆ ਗਿਆ। ਉਸਨੇ ਗੁਰੂ ਜੀ ਨੂੰ ਧਮਕੀ ਦਿੱਤੀ, "ਇੱਥੋਂ ਚਲੇ ਜਾਓ, ਨਹੀਂ ਤਾਂ ਮਾੜਾ ਹੋਵੇਗਾ।" ਗੁਰੂ ਨਾਨਕ ਦੇਵ ਜੀ ਸ਼ਾਂਤ ਰਹੇ। ਉਹ ਬੋਲੇ, "ਸਭ ਕੁਝ ਅਕਾਲ ਪੁਰਖ ਦੇ ਹੱਥ ਵਿੱਚ ਹੈ।" ਗੁੱਸੇ ਵਿੱਚ ਆ ਕੇ ਵਲੀ ਕੰਧਾਰੀ ਨੇ ਪਹਾੜੀ ਤੋਂ ਵੱਡਾ ਪੱਥਰ ਗੁਰੂ ਜੀ ਵੱਲ ਸੁੱਟ ਦਿੱਤਾ। ਪੱਥਰ ਤੇਜ਼ੀ ਨਾਲ ਹੇਠਾਂ ਆ ਰਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣਾ ਹੱਥ ਅੱਗੇ ਕੀਤਾ। ਉਹ ਵੱਡਾ ਪੱਥਰ ਉੱਥੇ ਹੀ ਰੁਕ ਗਿਆ। ਗੁਰੂ ਜੀ ਦੇ ਪੰਜੇ ਦੀ ਛਾਪ ਪੱਥਰ ਤੇ ਪੈ ਗਈ। ਅੱਜ ਵੀ ਉਹ ਛਾਪ ਸਾਫ਼ ਦਿਖਾਈ ਦਿੰਦੀ ਹੈ। ਇਹ ਅਚੰਭਾ ਵੇਖ ਕੇ ਵਲੀ ਕੰਧਾਰੀ ਡਰ ਗਿਆ। ਉਹ ਸਮਝ ਗਿਆ ਕਿ ਇਹ ਕੋਈ ਆਮ ਮਨੁੱਖ ਨਹੀਂ, ਸਗੋਂ ਪਰਮਾਤਮਾ ਦਾ ਸੱਚਾ ਸੇਵਕ ਹੈ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਮਾਫ਼ੀ ਮੰਗੀ। ਗੁਰੂ ਨਾਨਕ ਦੇਵ ਜੀ ਨੇ ਕਿਹਾ, "ਅਹੰਕਾਰ ਮਨੁੱਖ ਨੂੰ ਡੁਬਾ ਦਿੰਦਾ ਹੈ, ਨਿਮਰਤਾ ਮਨੁੱਖ ਨੂੰ ਤਾਰ ਦਿੰਦੀ ਹੈ।" ਤੇ ਇਹ ਸਾਖੀ ਦੀ ਸਾਨੂੰ ਸਿੱਖਿਆ ਕੀ ਮਿਲਦੀ ਹੈ? ਅਹੰਕਾਰ ਸਭ ਤੋਂ ਵੱਡਾ ਵੈਰੀ ਹੈ। ਨਿਮਰਤਾ ਵਿੱਚ ਹੀ ਪਰਮਾਤਮਾ ਵਸਦਾ ਹੈ। ਗੁਰੂ ਦਾ ਪੰਜਾ ਸੁਰੱਖਿਆ ਅਤੇ ਕਿਰਪਾ ਦੀ ਨਿਸ਼ਾਨੀ ਹੈ। ਨਾਮ ਸਿਮਰਨ ਨਾਲ ਅਸੰਭਵ ਵੀ ਸੰਭਵ ਹੋ ਜਾਂਦਾ ਹੈ।
ਅੱਜ ਵੀ ਪੰਜਾ ਸਾਹਿਬ ਵਿੱਚ ਗੁਰੂ ਜੀ ਦੇ ਪੰਜੇ ਦੀ ਛਾਪ ਮੌਜੂਦ ਹੈ, ਜੋ ਸਿੱਖ ਧਰਮ ਦੀ ਮਹਾਨ ਕਰਾਮਾਤ ਅਤੇ ਗੁਰੂ ਜੀ ਦੀ ਕਿਰਪਾ ਦਾ ਪ੍ਰਤੀਕ ਹੈ। ਸੋ ਇਹ ਸੀਗਾ ਪੰਜਾ ਸਾਹਿਬ ਜੀ ਦਾ ਇਤਿਹਾਸ, ਕਿਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਹੰਕਾਰ ਦਾ ਹੰਕਾਰ ਤੋੜਿਆ ਸੀਗਾ। ਸਾਖੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਇਦਾਂ ਹੀ ਨਿਊ ਨਿਊ ਸਾਖੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।